ਮੈਂ ਸਭ ਕੁਝ ਵੇਖਿਆ, ਮੈਂ ਖੁਦ ਕੋਲ ਆ, ਮੇਰੇ ਸਾਹਮਣੇ ਇਹਨੇ ਗੱਲ ਕਹੀ।
ਪੰਜਾਬ ਰੋਡਵੇਜ਼ 5348 ਬੱਸ ਜੀ।
ਅੱਛਾ, ਕੀ ਹੋਇਆ ਜੀ?
ਗੱਲ ਕੋਈ ਨਹੀਂ ਹੋਈ, ਸਾਰੇ ਅੱਡੇ ਚੁੱਕ ਕੇ ਲਿਆਉਂਦੇ ਅਸੀਂ। ਧਾਰੀਵਾਲ ਵੀ ਅੱਡੇ ਚੁੱਕੇ ਆ, ਨੌਸ਼ਹਿਰੇ ਵੀ ਅੱਡੇ ਚੁੱਕੇ ਅਸੀਂ। ਇਹ ਜਨਾਨੀ ਨੌਸ਼ਹਿਰੇ ਤੋਂ ਬੈਠੀ ਆ, ਓਵਰਲੋਡ ਗੱਡੀ, 63 ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਣ ਡਿਆ। ਫੇਰ ਹੀ ਮੈਂ ਚਾੜ੍ਹ ਕੇ ਖੜਨ ਡਿਆ ਇਹਨਾਂ ਨੂੰ। ਇਹਨੂੰ ਮੈਂ ਕਿਹਾ ਬਾੜੀ 'ਚ ਥੋੜ੍ਹਾ ਗਾਂਹ, ਥੱਲੇ ਮੁੰਡਾ ਖਲੋਤਾ ਸੀ। ਮੈਂ ਭਾਜੀ ਬਾੜੀ ਬੰਦ ਕਰ ਲਓ ਯਾਰ, ਜਦੋਂ ਗੱਡੀ ਟਰਨ ਕਰਨੀ ਨਾ ਉੱਥੋਂ ਬਾਈਪਾਸ ਤੋਂ, ਕੋਈ ਥੱਲੇ ਡਿੱਗ ਪੈਣਾ, ਫਿਰ ਸਾਡੇ ਗੱਲ ਹੀ ਫਿਰ ਸਿਆਪਾ ਪੈਣਾ ਡਰਾਈਵਰ ਕੰਡਕਟਰ ਦੇ। ਉਹ ਇੰਨੀ ਗੱਲ ਕਹੀ, ਉੱਥੋਂ ਮੇਰੇ ਨਾਲ ਚੱਲਣ ਲੱਗ ਪਈ। ਮੈਨੂੰ ਕਹਿੰਦੀ ਮੈਂ ਤੇਰੇ ਚਪੇੜ ਮਾਰਨੀ ਆ। ਮੈਂ ਤੁਸੀਂ ਸਾਈਡ ਤੇ ਗੱਡੀ ਲਾਤੀ। ਮੈਂ ਪਹਿਲਾਂ ਤੂੰ ਟਿਕਟ ਲਓ। ਕਹਿੰਦੀ ਮੇਰਾ ਅਧਾਰ ਕਾਰਡ ਫੋਨ 'ਚ ਆ, ਫੋਨ ਦੇ ਵਿੱਚ। ਮੈਂ ਅਧਾਰ ਕਾਰਡ ਨਹੀਂ ਚੱਲਦਾ ਹੈਗਾ। ਹੈਂ, ਅੱਗੇ ਮੈਂ ਚੈੱਕਰ ਬੈਠੇ ਆ ਸਾਡੇ, ਉਹਨਾਂ ਪੁੱਛ ਲਓ। ਮੁੜ ਕੇ ਮੈਂ ਚੈੱਕਰਾਂ ਨੂੰ ਆਵਾਜ਼ ਮਾਰੀ, ਉਹ ਆਏ, ਸਾਈਡ ਤੇ ਗੱਡੀ ਲਵਾਈ। ਇਹ ਮੈਨੂੰ ਕਹਿੰਦੀ ਚਪੇੜ ਮਾਰਨੀ। ਮੈਂ ਤੁਸੀਂ ਚਪੇੜ ਹੀ ਮਾਰ ਲਓ ਬਾਈਪਾਸ ਤੇ, ਫੇਰ ਹੀ ਗੱਡੀ ਗਾਂਹ ਖੜਨੀ ਉੱਥੇ, ਕਿਉਂਕਿ ਨਾਕੇ ਤੇ ਕੋਈ ਵੀ ਹੈ ਨਹੀਂ ਸੀ। ਠੀਕ, ਇੰਨੀ ਗੱਲ ਕਹੀ, ਮੈਂ ਗਾਂਹ ਆ ਗਿਆ। ਜਨਾਨੀਆਂ ਕਹਿੰਦੀਆਂ ਤੂੰ ਥੋੜ੍ਹਾ ਹਿਸਾਬ ਨਾਲ ਬੋਲ, ਬੋਲਣ ਕਿੱਦਾਂ ਦੇ, ਜਨਾਨੀਆਂ ਨੇ ਬਣਾਏ ਹੈਗੇ ਆ। ਹੈਂ, ਹੋਰ ਗੱਲ ਕੋਈ ਨਹੀਂ ਹੈਗੀ। ਇਹਨੂੰ ਮੈਂ ਨਾ ਮਾੜਾ ਚੰਗਾ। ਇੱਥੇ ਆਈ ਬਟਾਲੇ, ਮੈਂ ਸਵਾਰੀਆਂ ਲਾਹੁਣ ਡਿਆ, ਇੱਥੇ ਆ ਕੇ ਪਹਿਲਾਂ ਖਲੋਤੀ ਰਹੀ, ਪਹਿਲਾਂ ਕਿੰਨੀ ਵੀਡੀਓ ਬਣਾਓ, ਇਹ ਭਾਈ ਹੁਣੀ ਇੱਥੇ ਹੋਣੇ ਆ, ਉਹਨਾਂ ਦੇ ਸਾਹਮਣੇ ਖਲੋਤੀ ਚੰਗੀ, ਮੈਂ ਮੁੜ ਕੇ ਆ ਥੱਲੇ ਹੁਣ ਡਿੱਗ ਪਈ ਜੀ। ਬਾਕੀ ਗੱਲ ਕੋਈ ਨਹੀਂ ਹੈਗੀ, ਨਾ ਇਹਨੂੰ ਮੈਂ ਕੋਈ ਬਦਸਲੂਕੀ ਕੀਤੀ ਨਾ ਕੋਈ ਕੀ। ਬਸ ਇੰਨੀ ਗੱਲ ਕਹੀ, ਮੈਂ ਕਿਹਾ ਅਧਾਰ ਕਾਰਡ ਫੋਨ 'ਚ ਨਹੀਂ ਚੱਲਣਾ ਹੈਗਾ, ਸਾਡੀ ਜਿੰਨਾ ਮਰਜ਼ੀ ਗੱਲ ਕਰਾ ਲਓ।
ਪਹਿਲੀ ਵਾਰੀ।